Barnala ਵਿਖੇ ਚੋਰਾਂ ਦੇ ਹੌਸਲੇ ਦਿਨ ਬ ਦਿਨ ਬੁਲੰਦ ਹੁੰਦੇ ਨਜ਼ਰ ਆ ਰਹੇ ਹਨ। ਬਰਨਾਲਾ ਦੇ ਸਿਵਲ ਹਸਪਤਾਲ ਤੋਂ 20 ਮੀਟਰ ਦੀ ਦੂਰੀ ਨਜ਼ਦੀਕ ਗੱਡਾਖਾਨਾ ਚੌਂਕ ਪੱਪੂ ਜੂਸ ਕਾਰਨਰ ਦੀ ਦੁਕਾਨ ਦੇ ਉੱਪਰ ਚੋਰ ਦੇ ਵੱਲੋਂ ਕਿਸ ਤਰ੍ਹਾਂ ਤਾਲੇ ਤੋੜ ਚੋਰੀ ਦੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਦੁਕਾਨ ਦੇ ਮਾਲਕ ਰਵੀ ਬਾਂਸਲ ਵੱਲੋਂ ਦੱਸਿਆ ਗਿਆ ਕਿ ਇਹ ਰਾਤ ਤਕਰੀਬਨ 12 ਕੁ ਵਜੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਤਕਰੀਬਨ 25 ਤੋਂ 30 ਹਜ਼ਾਰ ਰੁਪਏ ਦੀ ਨਗਦੀ ਚੋਰੀ ਕੀਤੀ ਗਈ ਹੈ। ਬੀੜੀ ਪੀਊ ਲੱਗਦਾ, ਬੀੜੀ ਪੀਊ ਅਜੇ।
ਮੇਰਾ ਰਵੀ ਬਾਂਸਲ ਜੀ।
ਕੀ ਜਿਹੜੀ ਚੋਰੀ ਦੀ ਘਟਨਾ ਹੋਈ ਹੈ, ਕਿੰਨੇ ਵਜੇ ਘਟਨਾ ਹੋਈ ਹੈ, ਕਿਵੇਂ ਪਤਾ ਲੱਗਾ ਤੁਹਾਨੂੰ?
ਇਹ ਰਾਤ ਲਗਭਗ 12 ਤੋਂ 1 ਵਜੇ ਦੇ ਵਿੱਚ ਹੋਈ ਹੈ ਜੀ। ਇਹ ਫਿਰ ਮੈਂ ਜਦੋਂ ਸੁਬਾਹ ਮੈਂ ਆਇਆ, ਦੁਕਾਨ ਖੋਲ੍ਹੀ ਤਾਂ ਸ਼ਟਰ ਦਾ ਜਿੰਦਾ ਟੁੱਟਿਆ ਹੋਇਆ ਸੀਗਾ। ਫਿਰ ਮੈਨੂੰ ਪਤਾ ਲੱਗਿਆ ਵੀ ਮਤਲਬ ਮੈਂ ਅੰਦਰ ਗੱਲਾ ਦੇਖਿਆ ਤਾਂ ਗੱਲੇ 'ਚ ਪੈਸੇ ਹੈ ਨਹੀਂ ਸੀਗੇ। ਜਿਹੜੀ ਕਿ ਪੇਮੈਂਟ ਰਾਤ ਨੂੰ ਅਸੀਂ ਛੱਡ ਕੇ ਗਏ ਸੀਗੇ, ਉਹ 'ਚ 1 ਰੁਪਇਆ ਵੀ ਨਹੀਂ ਸੀਗਾ। ਫਿਰ ਉਦੋਂ ਪਤਾ ਲੱਗਿਆ ਕਿ ਮਤਲਬ ਚੋਰੀ ਹੋ ਗਈ।
ਕਿੰਨੇ ਦੀ ਚੋਰੀ ਹੋਈ?
ਲਗਭਗ 25 ਤੋਂ 30 ਹਜ਼ਾਰ ਰੁਪਇਆ ਸੀ ਗੱਲੇ 'ਚ।
ਤੇ ਕੋਈ ਫੁਟੇਜ ਵਗੈਰਾ ਵੀ ਆਈ ਹੈ ਚੋਰ ਦੀ?
ਹਾਂ, ਸੀਸੀਟੀਵੀ ਕੈਮਰੇ 'ਚ ਫੋਟੋ ਵਗੈਰਾ ਆਈਆਂ ਉਹਨਾਂ ਦੀਆਂ, ਮਤਲਬ ਵੀਡੀਓ ਸਾਰੀ ਹੈਗੀ ਹੈ ਵੀ ਜਿਹਦੇ ਵਿੱਚ ਮਤਲਬ ਪਤਾ ਲੱਗ ਰਿਹਾ ਵੀ ਮਤਲਬ ਚੋਰੀ ਸ਼ਕਲ ਵੀ ਆਈ ਹੈ ਚੋਰ ਦੀ ਯਾਨੀ ਕਿ।
ਤੇ ਕੋਈ ਪੁਲਿਸ ਕੰਪਲੇਂਟ ਦਰਜ ਕਰਾਈ ਹੈ?
ਪੁਲਿਸ ਕੰਪਲੇਂਟ ਆਪਾਂ ਲਿਖਾ ਚੁੱਕੇ ਹਾਂ। ਪੁਲਿਸ ਵਾਲੇ ਆਏ ਸੀ, ਸੀਸੀਟੀਵੀ ਫੁਟੇਜ ਦੇਖ ਕੇ ਗਏ ਨੇ ਤੇ ਕਹਿੰਦੇ ਕਾਰਵਾਈ ਕਰਾਂਗੇ।
ਕੀ ਮੰਗ ਕਰਦੇ ਹੋ?
ਬਸ ਆਪਣੀ ਮੰਗ ਇਹੀ ਹੈ ਵੀ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਿਆ ਜਾਵੇ ਤੇ ਕਿਉਂ ਕਰਕੇ ਸ਼ਹਿਰ 'ਚ ਡੇਲੀ ਹਰ ਰੋਜ਼ ਚੋਰੀਆਂ ਹੋ ਰਹੀਆਂ ਨੇ। ਮਤਲਬ ਕੱਲ੍ਹ ਨੂੰ ਦੇਖੋ ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਅੱਜ ਸਾਡਾ ਹੋਇਆ ਹੈ ਕਿ ਮਤਲਬ ਆਹ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣੇ ਸ਼ਹਿਰ ਬਰਨਾਲਾ 'ਚ ਮਤਲਬ ਪੰਜ ਛੇ ਚੋਰੀਆਂ ਹੋ ਚੁੱਕੀਆਂ ਲਗਭਗ। ਤੇ ਇਹ ਸਭ ਨਸ਼ੇੜੀਆਂ ਦੇ ਕੰਮ ਨੇ, ਮਤਲਬ ਆਹ ਕਿ ਨਸ਼ੇੜੀ ਖੜੇ ਰਹਿੰਦੇ ਨੇ ਜੋ ਕਿ ਮਤਲਬ
ਸ਼ਰੇਆਮ ਗੋਲੀਆਂ ਵੇਚਦੇ ਨੇ ਜੀ, ਕੈਂਚੀ ਉਹਨਾਂ ਕੋਲੇ ਹੁੰਦੀ ਹੈ ਜੇਬ ਦੇ ਵਿੱਚ, ਹਨਾ, ਕੈਪਸੂਲ ਜੇਬ ਕਿਤੇ ਵੀ ਫਸਾ ਕੇ ਰੱਖੇ ਹੁੰਦੇ ਨੇ। ਜਿਹਨੂੰ ਮਤਲਬ ਉਰੇ ਆਉਂਦੇ ਨੇ ਗਾਹਕ, ਰੁਕਦੇ ਨੇ, ਕੱਟ ਕੇ ਨਾਲ ਦੀ ਨਾਲ ਹੀ ਕੈਪਸੂਲ ਦਿੰਦੇ ਨੇ ਉਹਨਾਂ ਨੂੰ। ਤੇ ਚਿੱਟੀਆਂ ਗੋਲੀਆਂ ਭੂਰ ਕੇ ਵੇਚਦੇ ਆ, ਪਤਾ ਨਹੀਂ ਕੀ ਹੁੰਦਾ ਉਹਨਾਂ ਕੋਲੇ। ਮਤਲਬ ਸਰੇਆਮ 20 ਤੋਂ ਲੈ ਕੇ 30 ਬੰਦਿਆਂ ਦਾ ਗਰੁੱਪ ਹੈ ਇਹ। ਮਤਲਬ ਸੈਂਸੀਆ ਦੇ ਮਹੱਲੇ ਤੋਂ ਸਟਾਰਟ ਆ, ਉਰੇ ਗੇਟ ਤੱਕ ਪੂਰਾ ਗੈਂਗ ਖੜਾ ਹੁੰਦਾ ਰਾਤ ਨੂੰ।
ਕੀ ਲੱਗਦਾ ਤੁਹਾਨੂੰ
ਜਿਵੇਂ ਕਹਿੰਦੇ ਵੀ ਕਹਿੰਦੇ ਪੂਰਾ ਗੈਂਗ ਬਣਾ ਕੇ ਵੀ ਉੱਧਰ ਖੜ੍ਹ ਜਾਓ, ਤੁਹਾਡਾ ਏਰੀਆ ਆਹ ਏਰੀਆ ਉਹਨਾਂ ਦਾ, ਇਹੋ ਜਿਹਾ ਕੁਝ ਚੱਲ ਰਿਹਾ ਉਰੇ ਹਸਪੀਟਲ।
ਕੀ ਲੱਗਦਾ ਤੁਹਾਨੂੰ ਵੀ ਉਹਨਾਂ ਨੇ ਇਹ ਘਟਨਾ ਕਰੀ?
ਦੇਖੋ ਹੁਣ ਇਹ ਤਾਂ ਮਤਲਬ ਸਾਡੀ ਜੱਜਮੈਂਟ ਆ ਵੀ ਕਿਸੇ ਭੇਤੀ ਬੰਦੇ ਦਾ ਕੰਮ ਹੀ ਹੋ ਸਕਦਾ ਨਾ, ਇੰਨੇ ਨਸ਼ੇੜੀ ਨਹੀਂ ਉਰੇ ਜਿਨ੍ਹਾਂ ਨੂੰ ਪਤਾ ਵੀ ਉਰੇ ਆ ਬਾਹਰਲੇ ਪਾਸੇ ਐਂ ਜਿਹਾ ਕੁਝ ਹੋਇਆ ਹੋਇਆ ਨਾ। ਹੁਣ ਨਸ਼ੇੜੀਆਂ ਤੋਂ ਬਿਨਾਂ ਤਾਂ ਇਹੋ ਜਿਹਾ ਕੋਈ ਬੰਦਾ ਕੋਈ ਕਰ ਵੀ ਨਹੀਂ ਸਕਦਾ ਕੋਈ।
ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਬਸ ਇਹੀ ਚਾਹੁੰਦੇ ਹਾਂ ਮਾਰਕੀਟ ਦੀ ਵੀ ਪੁਲਿਸ ਪ੍ਰਸ਼ਾਸਨ ਉਰੇ, ਸ਼ਹਿਰ ਦੇ ਬਿਲਕੁਲ ਕਾਰਨਰ ਦੀ ਦੁਕਾਨ ਹੈ ਇਹ। ਇੱਥੇ ਮਤਲਬ ਹਸਪੀਟਲ ਦਾ ਗੇਟ ਆ, ਹਮੇਸ਼ਾ ਆਵਾਜਾਈ ਆ ਉਰੇ। ਪੁਲਿਸ ਪ੍ਰਸ਼ਾਸਨ ਉਰੇ ਰਾਤ ਨੂੰ ਕੋਈ ਗਸ਼ਤ ਵਗੈਰਾ ਕਰਨਾ, ਚੌਂਕ ਆ ਉਰੇ ਹਨਾ, ਇੱਕ ਅੱਧਾ ਬੰਦਾ ਉਰੇ, ਮਤਲਬ ਸੀਸੀਟੀਵੀ ਵੀ ਕੈਮਰੇ ਲੱਗੇ ਹੋਏ ਨੇ ਵਧੀਆ, ਮਤਲਬ ਮਿੰਟੋ ਮਿੰਟੀ ਚੋਰ ਫੜਿਆ ਜਾ ਸਕਦਾ ਅਗਰ ਪੁਲਿਸ ਪ੍ਰਸ਼ਾਸਨ ਸਾਥ ਦੇਵੇ ਤਾਂ।
ਕੱਲਾ ਸੀ ਬੰਦਾ ਜਾਂ ਦੋ ਜਾਣੇ ਸੀ?
ਇਕੱਲਾ ਸੀਗਾ ਜੀ, ਇੱਕ ਬੰਦਾ ਹੀ ਸੀ।